ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਜੀ। ਹੁਣ ਮੋਟਰ ਤੇ ਚੱਲੇ ਆਂ ਮਾੜਾ ਜਿਹਾ ਤੇ ਫਿਰ ਚੱਲਦੇ ਆਂ ਪਟਿਆਲੇ ਨੂੰ। ਅੱਜ ਗੱਡੀ ਦੀ ਸਰਵਿਸ ਕਰਾਉਣੀ ਆ, ਜੁੜੇ ਰਹੋ। ਤੇ ਅੱਜ ਨਾਲੇ ਨਾ ਭਤੀਜ ਵਿਕਰਮ ਕਾਲਜ ਜਾ ਕੇ ਆਵਾਂਗੇ। ਹਾਂਜੀ ਦੋਸਤੋ, ਖੇਤਾਂ 'ਚ ਆਇਆ ਤੀ ਮੋਟਰ ਤੇ ਮੱਥਾ ਟੇਕਣ, ਤੇ ਆਉਂਦੇ ਵੀਰਵਾਰ ਕੋਸ਼ਿਸ਼ ਕਰਾਂਗੇ ਕਿ ਜੇ ਕੋਈ ਕੰਮ ਕਰਨਾ ਨਿਕਲਿਆ ਤਾਂ ਬਾਬੇ ਦੇ ਆਪਾਂ ਲੰਗਰ ਭੰਡਾਰਾ ਕਰਾਂਗੇ। ਹੋ ਠੀਕ ਹੋ? ਬਾਕੀ ਜੁੜੇ ਰਹੋ। ਅੱਜ ਗੱਡੀ ਦੀ ਸਰਵਿਸ ਕਰਾਉਣੀ ਆ ਤੇ ਅੱਜ ਵਿਕਰਮ ਕਾਲਜ ਵੀ ਗੇੜਾ ਮਾਰ ਕੇ ਆਵਾਂਗੇ, ਦਿਖਾਵਾਂਗੇ ਮਾਹੌਲ। ਚੱਲਦਾ। ਸਤਿ ਸ਼੍ਰੀ ਅਕਾਲ ਦੋਸਤੋ, ਆਜੋ ਖਾਣਾ ਖਿਲਾ ਦਈਏ, ਫਿਰ ਚੱਲਦੇ ਆਂ ਪਟਿਆਲੇ ਨੂੰ, ਜੁੜੇ ਰਹੋ। Love you. ਐਨ ਰੋਮਾਂਟਿਕ ਜਿਹਾ ਮੌਸਮ ਬਣਿਆ ਪਿਆ, ਬਣਾਤਾ ਇੱਥੇ ਉਹ ਸ਼ਿਮਲਾ, ਕੁੱਲੂ, ਮਨਾਲੀ। ਹਾਂ ਆ ਵੀ ਭੋਲੇਨਾਥ, ਕਰਦੇ ਕੰਮ ਫਿਰ ਕਰਦੇ ਓਕੇ ਰਿਪੋਰਟ। ਬੱਤੀ ਕਿਦੀ ਬਣ ਗਈ, ਰੋਕ ਦੀ। ਟਿੰਮੀ ਕਿੱਥੇ ਗਈ? ਆ ਗਈਆਂ ਕਣੀਆਂ ਲੈ, ਮੈਂ ਰੋਕ ਦੇ। ਹਾਂਜੀ ਦੋਸਤੋ, ਜਾਣ ਲੱਗਿਆ ਹੁਣ ਪਟਿਆਲੇ ਨੂੰ, ਜੁੜੇ ਰਹੇ ਹੋ। ਮੈਂ ਤਾਂ ਮੌਸਮ ਦੇਖਣ ਆਇਆ ਸੀ, ਬੜਾ ਸੋਹਣਾ ਹੋਇਆ ਪਿਆ ਮੌਸਮ ਹੈ, ਦਿਲਦਾਰੀ ਮੌਸਮ ਹੋਇਆ ਪਿਆ ਭਤੀਜ ਭਤੀਜੀਓ। ਬਾਕੀ ਲਵ you, okay. ਹਾਂਜੀ, ਹੁਣ ਮੀਂਹ ਪੈਣ ਲੱਗਿਆ ਥੋੜਾ ਥੋੜਾ, ਦੱਸਿਓ ਕਿੱਥੇ ਕਿੱਥੇ ਪੈ ਰਿਹਾ। ਹਾਂਜੀ ਦੋਸਤੋ, ਮੀਂਹ ਤੇਜ਼ ਹੋ ਗਿਆ, ਮਤਲਬ ਜ਼ਿਆਦਾ ਪੈਣ ਲੱਗ ਗਿਆ। ਉਹ ਠੀਕ ਹੋ ਯਾਰ ਤੁਸੀਂ ਸਾਰੇ? ਅਸੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਬਾਹਲਾ ਨਾ ਮੀਂਹ ਪਵੇ, ਕਿਉਂਕਿ ਪਹਿਲਾਂ ਹੀ ਬਹੁਤ ਜ਼ਿਆਦਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਹੋਰ ਲੋਕਾਂ ਦਾ ਵੀ ਨੁਕਸਾਨ ਹੋ ਗਿਆ ਪਹਿਲਾਂ। ਹੁਣ ਹਟ ਜਵੇ ਪੈ ਕੇ ਪੰਦਰਾਂ ਵੀਹ ਮਿੰਟ, ਫਿਰ ਆਉਣਾ ਸ਼ਹਿਰ ਨੂੰ ਯਾਰ ਮੈਂ। ਪਿਆਰਿਓ ਸੱਜਣੋ, ਬਾਰਿਸ਼ ਪੈ ਰਹੀ ਆ, ਆਨੰਦ ਲੈ ਰਹੇ ਆ। ਭਤੀਜੇ ਦਾ ਕਿਸੇ ਦਾ ਫੋਨ ਆਇਆ ਪਟਿਆਲੇ ਤੋਂ, ਕਹਿੰਦੇ ਚਾਚੇ ਉਰੇ ਤਾਂ ਮੀਂਹ ਹੈ ਨਹੀਂ। ਚੱਲ ਯਾਰ, ਮੈਨੂੰ ਕਿਸੇ ਦਾ ਅੱਜ ਫੋਨ ਆ ਗਿਆ, ਕਿਸੇ ਨੇ ਆਉਣਾ ਹੈਗਾ ਏ, ਰਿਸ਼ਤੇਦਾਰ ਨੇ ਮਿਲਣਾ, ਉਹਦੇ ਖਾਤਰ ਫਿਰ ਅੱਜ ਕੈਂਸਲ ਕਰਤਾ ਜਾਣ ਆਉਣ ਦਾ। ਰਿਸ਼ਤੇਦਾਰ ਨੂੰ ਮਿਲ ਕੇ ਆਉਂਗਾ, ਕੋਈ ਗੱਲ ਨਹੀਂ, ਸਰਵਿਸ ਫੇਰ ਹੋ ਜੂਗੀ, ਕੱਲ ਨੂੰ ਕਰਾ ਲਾਂਗੇ, ਇੱਕ ਦਿਨ ਨਾਲ ਕਿਆ ਹੁੰਦਾ ਏ। ਬਾਕੀ ਲਵ you ਹਾਏ ਜਿਗਰ ਦੇ ਟੋਟੇ, ਉਹ ਚੱਕ ਦਾਂਗੇ, ਚੱਕ ਦਾਂਗੇ ਭਤੀਜੇ, ਉਹ ਕਿਸੇ ਨੂੰ ਨਹੀਂ ਛੱਡਦੇ, ਚੱਕ ਦਾਂਗੇ ਕੰਮ ਪੂਰਾ। Love you, okay. ਹਾਂ, ਕੀ ਹੋ ਗਿਆ? ਗੁੱਸੇ 'ਚ ਆ? ਉਹਨੂੰ ਜਾਨਵਰਾਂ ਨੂੰ ਭੌਂਕੀ ਜਾਂਦਾ ਵਿਚਾਰਾ। ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ ਓਏ, ਆ ਜਾ ਮੇਰੇ ਕਬੂਤਰਾ, ਆ ਜਾ। ਹਾਂਜੀ ਦੋਸਤੋ, ਆਜੋ ਤੁਹਾਨੂੰ ਜੂਸ ਪਿਲਾ ਦਈਏ, ਫਰੈਸ਼ ਜੂਸ। ਆਜੋ, ਕਿਹਨੇ ਕਿਹਨੇ ਪੀਣਾ ਹੈ ਮੇਰੇ ਭਤੀਜ ਭਤੀਜੀਆਂ ਨੇ ਜੂਸ, ਪਿਲਾ ਦਿੰਦੇ ਆ ਤੁਹਾਨੂੰ। ਤੇ ਬਣਾਉਣ ਲੱਗੇ ਆ ਹੁਣ, ਤੇ ਫਿਰ ਤੁਹਾਨੂੰ ਟੇਸਟ ਕਰਕੇ ਵੀ ਦੱਸਦਾ ਹੈਗਾ ਇਹ ਕਿਹੋ ਜਿਹਾ ਬਣਿਆ। ਤੇ ਇਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ ਵੀ ਪਾਵਾਂਗੇ। ਆਜੋ ਫਿਰ, ਕਿਹਨੇ ਕਿਹਨੇ ਪੀਣਾ ਹੈ। ਬਾਕੀ ਤੁਹਾਨੂੰ ਲਵ ਜੂਗਾ ਮੇਰੇ ਜਿਗਰ ਦੇ ਟੋਟਿਓ। ਤੇ ਅੱਜ ਮੈਂ ਕਿਹਾ ਫਿਲਮ ਫਿਲਮ ਦੇਖਦੇ ਆ, ਤੇ ਕਿਸੇ ਨੇ ਆਉਣਾ ਸੀ ਰਿਸ਼ਤੇਦਾਰ ਨੇ, ਤਾਂ ਫਿਰ ਅੱਜ ਮੈਂ ਗਿਆ। ਆ ਜਾ ਲਿਆ, ਆ ਜਾ। ਉਹ ਦੇਖੋ ਟਿੰਮੀ ਉਧਰ ਆਪਦੀ ਬਾਲ ਚੱਕੀ ਫਿਰਦੀ ਆ, ਟਿੰਮੀ ਕਹਿੰਦੀ ਆ ਮੇਰੇ ਨਾਲ ਬਾਲ ਖੇਲ। ਆ ਜਾ ਲਿਆ ਪੁੱਤ, ਆ ਜਾ ਲਿਆ ਫਿਰ, ਆ ਜਾ, ਦੇ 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 ਦੇ। ਦੇਖਿਓ ਦੇਣੀ ਨਹੀਂ ਹੈਗੀ ਬਾਲ, ਦੇ ਦੇ, ਦੇ ਦੋ ਬਾਲ, ਦੇ ਦੋ। ਆ ਜਾ ਲਿਆ ਬਾਲ ਮੇਰੇ ਕੋਲ, ਉਰੇ ਲੈ ਕੇ ਆ ਜਾ, ਆ ਜਾਓ।
ਲਿਆ ਬਾਲ ਮੇਰੀ ਧੀ, ਆ ਆ ਦੇ ਲਿਆਈ, ਆ ਲੈ ਦੇ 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 ਦੇ। ਆ ਲੈ ਭੱਜਦੀ ਲੈ ਕੇ ਬਾਲ, ਬਹੁਤ ਚਲਾਕ ਆ। ਲੈ ਫੜਾ ਦੇ ਟਿੰਮੀ, ਤਾਂ ਹੀ ਖੇਲਾਂਗੇ। ਦੇਖ ਲਓ ਬਾਲ ਨਹੀਂ ਦਿੰਦੀ ਹੈਗੀ। ਆ ਲੈ ਫਿਰ ਭੱਜ। ਹਾਂਜੀ ਦੋਸਤੋ, ਜੂਸ ਰੈਡੀ ਆ ਆਪਣਾ, ਆਓ ਫਿਰ ਪੀਨੇ ਆ। ਆ ਜਾਓ ਜੀ, ਹੁਣ ਟੇਸਟ ਕਰਦੇ ਆ ਕਿਹੋ ਜਿਹਾ ਬਣਿਆ। ਬਹੁਤ ਵਧੀਆ ਬਣਿਆ, ਘੈਂਟ ਬਣਿਆ। ਤੇ ਦੋਸਤੋ ਆਹੀ ਫਾਇਦਾ ਏ ਘਰੇ ਰਹਿਣ ਦਾ, ਕਦੇ ਕੁਛ ਬਣਾ ਕੇ ਬੰਦਾ ਖਾ ਲੈਂਦਾ, ਕਦੇ ਕੁਛ ਖਾ ਲੈਂਦਾ ਏ। ਬਾਹਰ ਫਿਰ ਆਪਾਂ ਨੂੰ ਫੂਡ ਫਾਡ ਖਾਣਾ ਪੈਂਦਾ ਮਜਬੂਰੀ 'ਚ। ਇਸ ਕਰਕੇ ਲਵ you ਹਾਏ ਜਿਗਰ ਦੇ ਟੋਟਿਆਂ ਨੂੰ, love you love you love you love you. N R I India Punjab ਵਾਲਿਆਂ ਨੂੰ, ਜਿੱਥੇ ਵੀ ਵਰਲਡ ਦੇ ਵਿੱਚ ਤੁਸੀਂ ਬੈਠੇ ਹੋ ਮੇਰੇ ਜਿਗਰ ਦੇ ਟੋਟਿਓ, ਲਵ you. ਹਾਂਜੀ ਦੋਸਤੋ, ਆਜੋ ਤੁਹਾਨੂੰ ਗਰਮਾ ਗਰਮ ਰੋਟੀ ਖਿਲਾ ਦਈਏ ਮੱਕੀ ਦੀ ਨਾਲ ਮੱਖਣ ਨਾਲ। ਹਾਂਜੀ ਦੋਸਤੋ, ਖੇਤਾਂ 'ਚ ਆਇਆ ਗੇੜਾ ਮਾਰਨ, ਮੈਂ ਚੱਲ ਗੇੜਾ ਕੱਢਿਆ ਜੀ ਮੋਟਰ ਤੇ। ਅੱਜ ਮੀਂਹ ਪਿਆ ਆਪਣੇ ਵੀਹ ਪੱਚੀ ਮਿੰਟ ਐਨ ਵਧੀਆ ਪੈ ਗਿਆ ਸੀ। ਹੋਰ ਦੱਸੋ ਗੱਲਬਾਤ। ਤੇ ਅੱਜ ਕਿਤੇ ਜਾ ਤਾਂ ਹੋਇਆ ਨਹੀਂ ਹੈਗਾ ਦੋਸਤੋ, ਪਿੰਡੇ ਸੀਗਾ ਅੱਜ ਤੇ ਘਰੇ ਮਾੜੇ ਮੋਟੇ ਖੇਤਾਂ 'ਚ ਗੇੜਾ ਗੂੜਾ ਮਾਰ ਕੇ ਆਂਦਾ, ਝੋਨਾ ਦੇਖ ਕੇ ਆਂਦਾ। ਹਲਜੀ ਹਲਦੀ ਜੀ ਵੀ ਕਾਫੀ ਪਈ ਵੀ ਆ ਜਿਹੜੀ ਅਗੇਤੀ ਜੀਰੀ ਆ। ਬਾਕੀ ਖੇਤ ਖਰਾਬ ਨੇ ਜਿਹੜੇ ਤੁਹਾਨੂੰ ਦੱਸੇ ਦੀ ਅੱਗੇ ਵੀਡੀਓ 'ਚ ਵੀ ਦਿਖਾਏ ਤੀ। ਚਲੋ ਬਾਕੀ ਕੋਈ ਗੱਲ ਨਹੀਂ, ਰੱਬ ਦੇ ਰੰਗ ਨੇ, ਜੋ ਦੇਣਾ ਏ ਉਹ ਪ੍ਰਮਾਤਮਾ ਨੇ ਉਹ ਦੇਣਾ ਏ। ਤੇ ਉਈਓ ਟੈਨਸ਼ਨਾਂ ਟੂਨਸ਼ਨਾਂ ਨਾ ਲਿਆ ਕਰੋ, ਕੁਛ ਨਹੀਂ ਹੁੰਦਾ ਹੈਗਾ, ਕੋਈ ਚੱਕਰ ਨਹੀਂ ਹੈਗਾ। ਬਾਕੀ ਲਵ you ਆ ਤੁਹਾਨੂੰ ਚਾਹਣ ਵਾਲਿਆਂ ਨੂੰ ਸਾਰਿਆਂ ਨੂੰ, ਤੁਸੀਂ ਆਦੇ ਚਾਚੇ ਨਾਲ ਇੰਨਾ ਪਿਆਰ ਕਰਦੇ ਹੋ ਯਾਰ। ਤੇ ਬੱਚਿਆਂ ਦੇ ਮੈਸੇਜ ਆਉਂਦੇ ਨੇ ਕਿ ਚਾਚਾ ਜੀ ਸਾਡਾ ਪੇਪਰ ਆ, ਸਾਡਾ ਪੇਪਰ ਆ ਚਾਚਾ ਜੀ, ਸਾਨੂੰ ਬੈਸਟ ਆਫ ਲੱਕ ਕਹੇ। ਇੰਨਾ ਤੁਸੀਂ ਪਿਆਰ ਕਰਦੇ ਹੋ ਯਾਰ। ਤੇ ਇੱਕ ਕਿਸੇ ਦਾ ਆਇਆ ਵੇ ਕਮੈਂਟ ਕਰਿਆ ਕਿਸੇ ਨੇ, ਕਹਿੰਦੇ ਤੂੰ ਉਈਓ ਹਵਾ 'ਚ ਫਿਰੀ ਜਾਂਦਾ ਏ ਕਿ ਤੈਨੂੰ ਪੰਪ ਮਾਰਦੇ ਨੇ। ਭਾਈ ਪੰਪ ਮਾਰਨ ਨੂੰ ਕਿਹੜਾ ਮੈਂ ਜਵਾਕ ਆ, ਮੈਨੂੰ ਪੰਪਾਂ ਦਾ ਵੀ ਪਤਾ, ਮੈਨੂੰ ਭਤੀਜ ਭਤੀਜਿਆਂ ਦਾ ਵੀ ਪਤਾ ਏ, ਭਤੀਜਿਆਂ ਦਾ ਜਿਹੜੇ ਪਿਆਰ ਕਰਦੇ ਨੇ ਮੈਨੂੰ, ਠੀਕ ਆ ਨਾ। ਤੁਹਾਨੂੰ ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਹੈਗੀ, ਮੈਂ ਜਾਣਾ ਮੇਰੇ ਭਤੀਜ ਭਤੀਜੀ ਜਾਣਨ। ਬਾਕੀ ਲਵ you ਆ ਚਾਹੁਣ ਵਾਲਿਆਂ ਨੂੰ। ਅੱਜ ਦੇ ਬਲੌਗ ਦੀ ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ ਤੇ ਅੱਜ ਬਲੌਗ ਛੋਟਾ ਹੀ ਬਣਿਆ ਏ ਸਾਰੇ ਇਹਦੇ ਨਾਲ ਅੱਜ ਲਵ you. ਤੇ ਇੱਕ ਤੁਹਾਨੂੰ ਮੈਂ ਦਿਖਾ ਦਾਂ ਆਪਣੇ ਜਿਹੜੇ ਬੂਟੇ ਲਾਏ ਹੋਏ ਹੈਗੇ ਨੇ, ਗਾਹਾਂ ਨੂੰ ਹੋਰ ਵੀ ਲਾਵਾਂਗੇ। ਦੇਖ ਰਹੇ ਹੋ ਖਾਲ ਚੋਂ ਸਿਰੇ ਤੱਕ ਤੂੰ ਤੱਕ ਲਾਏ ਹੋਏ ਹੈਗੇ ਨੇ। ਆਹ ਮੋਟਰ ਆਪਣੀ, ਜਿੰਨੇ ਕੁ ਆਪਾਂ ਮੈਂ ਸਾਂਭ ਸੰਭਾਲ ਕਰ ਸਕਦਾ ਉਨੇ ਕੁ ਬੂਟੇ ਆਪਣੇ ਲਾਏ ਹੋਏ ਹੈਗੇ ਨੇ। ਬਾਕੀ ਤੁਸੀਂ ਵੀ ਬੂਟੇ ਲਾਇਆ ਕਰੋ, ਬੂਟਿਆਂ ਦੀ ਸੰਭਾਲ ਕਰਿਆ ਕਰੋ। Love you. ਤੇ ਇੱਕ ਗੱਲ ਹੋਰ ਹੈਗੀ ਆ ਦੋਸਤੋ, ਜੇ ਦਰਖਤ ਹੋਣਗੇ ਵੱਧ ਤੋਂ ਵੱਧ ਤਾਂ ਹੀ ਫਸਲ ਵਧੀਆ ਹੋਊਗੀ। ਜਿਹੜੀਆਂ ਕੁਦਰਤੀ ਆਫਤਾਂ ਆਉਂਦੀਆਂ ਨੇ, ਜਿਵੇਂ ਬੇਮੌਸਮੀ ਮੀਂਹ ਪੈਣ ਲੱਗ ਜਾਂਦੇ ਨੇ ਜਾਂ ਹੋਰ ਕੁਝ ਹੋਣ ਲੱਗ ਜਾਂਦਾ, ਸਾਰਾ ਜਿਹੜੇ ਆਪਣਾ ਵਾਤਾਵਰਨ 'ਚ ਬੂਟੇ ਬਹੁਤ ਘੱਟ ਨੇ ਉਹਦੇ ਕਰਕੇ ਹੁੰਦਾ ਹੈਗਾ। ਇਸ ਕਰਕੇ ਹਰੇਕ ਸਹੁੰ ਖਾਵੇ ਮੇਰਾ ਭਤੀਜ ਭਤੀਜੀ, ਪੰਜ ਪੰਜ ਬੂਟੇ ਲਾ ਕੇ ਜ਼ਰੂਰ ਉਸ ਦੀ ਦੇਖਭਾਲ ਕਰੋ। Love you.